ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸਤਲੁਜ ਦਰਿਆ ਦੇ ਦਰਸ਼ਨ ਕਰਾਉਂਦਾ ਹਾਂ, ਜੋ ਕਿ ਸਤਲੁਜ ਦਰਿਆ 'ਚੋਂ ਪਹਿਲਾਂ ਪਾਣੀ ਆਉਂਦਾ ਸੀ ਤੇ ਹੁਣ ਦਰਿਆ 'ਚੋਂ ਪਾਣੀ ਸੁੱਕਿਆ ਪਿਆ ਹੈ। ਤੇ ਦੇਖੋ ਸਤਲੁਜ ਦਰਿਆ ਦੀ ਥਾਂ। ਆਹ ਦੇਖੋ, ਸਤਲੁਜ ਦਰਿਆ 'ਚੋਂ ਪਾਣੀ ਸੁੱਕਿਆ ਹੋਇਆ ਹੈ ਔਰ ਰੇਤਾ ਹੀ ਦਿਸ ਰਿਹਾ ਹੈ ਸਤਲੁਜ ਦਰਿਆ 'ਚ। ਕਾਫੀ ਦੂਰ ਦੂਰ ਤੱਕ ਫੈਲਿਆ ਹੋਇਆ ਹੈ ਸਤਲੁਜ ਦਰਿਆ। ਪਾਣੀ ਇਹਨਾਂ ਸਫੈਦਿਆਂ ਚੋਂ ਗੁਜ਼ਰ ਕੇ ਹੋ ਕੇ ਆਉਂਦਾ ਹੈ ਸਤਲੁਜ ਦਾ। ਇਹ ਸਫੈਦੇ ਵੀ ਸਤਲੁਜ ਦਰਿਆ 'ਚ ਪਾਣੀ 'ਚ ਆਉਂਦੇ ਹਨ ਕਾਫੀ ਦੂਰ ਦੂਰ ਤੱਕ। ਉਹ ਜਿਹੜਾ ਟਰਾਂਸਫਾਰਮਰ ਦੇਖ ਰਹੇ ਹੋ, ਜਿੱਥੇ ਮੋਟਰ ਲੱਗੀ ਹੋਈ ਹੈ, ਇਹ ਵੀ ਸਤਲੁਜ ਦਰਿਆ 'ਚੋਂ ਆਉਂਦਾ ਹੈ। ਵੀ ਇਸ ਜ਼ਮੀਨ ਨੂੰ ਚੌਧਰੀਆਂ ਨੇ ਖਰੀਦਿਆ ਹੋਇਆ ਹੈ। ਬਹੁਤ ਖੂਬਸੂਰਤ ਨਜ਼ਾਰਾ ਹੈ ਸਤਲੁਜ ਦਰਿਆ ਦਾ। ਤੁਸੀਂ ਤਾਂ ਪਾਣੀ ਨਾਲ ਭਰੇ ਦਰਿਆ ਕਈ ਵੇਖੇ ਹੋਏ ਨੇ, ਸੁੱਕਾ ਦਰਿਆ ਵੀ ਤੁਸੀਂ ਵੇਖ ਸਕਦੇ ਹੋ।